ਟਿਕਾਣੇ ਤੇ ਲਾਉਣਾ ਚਾਹੁੰਦੀ ਸੀ, ਪਰ ਮੈਂ ਤੁਹਾਡੇ ਬਾਰੇ ਸੁਣਦੀ ਸੀ, ਮੈਨੂੰ ਨਹੀਂ ਪਤਾ ਮੇਰਾ ਬਾਪੂ ਸਹੀ ਜਗ੍ਹਾ ਤੇ ਪਹੁੰਚ ਗਿਆ।
ਇਹ ਵਾਹਿਗੁਰੂ ਕਰਨ ਵਾਲਾ ਵਾ ਭੈਣ ਮੇਰੀ, ਇਹ ਅੰਜਲ ਜਿਹੜਾ।
ਮੈਂ ਕੱਲ ਦੀ ਬਹੁਤ ਪਰੇਸ਼ਾਨ ਹਾਂ, ਮੈਂ ਸੋ ਵੀ ਨਹੀਂ ਪਾਈ ਰਾਤ ਨੂੰ। ਮੇਰਾ ਬਾਪੂ ਕਿੱਥੇ ਹੈ? ਮੈਨੂੰ ਪਤਾ ਮੈਂ ਗੁਰਦੁਆਰੇ ਜਾ ਕੇ ਇਹੀ ਅਰਦਾਸ ਕਰਦੀ, ਮੇਰਾ ਬਾਪੂ ਜਿੱਥੇ ਵੀ ਹੋਵੇ ਨਾ, ਤੰਦਰੁਸਤੀ ਬਖਸ਼ੇ ਉਹਨੂੰ ਰੱਬ।
ਵਾਹਿਗੁਰੂ ਵਾਹਿਗੁਰੂ।
ਮੈਨੂੰ ਪਤਾ ਮੇਰਾ ਕੋਈ ਭਰਾ ਨਹੀਂ ਖੜਿਆ, ਮੇਰੇ ਕੋਈ ਮਾਂ ਵੀ ਨਹੀਂ ਮੇਰੇ ਦੁੱਖ ਦੇ ਨਾਲ ਖੜੀ। ਇੱਕ ਮੇਰਾ ਪਿਓ ਹੀ ਸੀ ਜਿਹਨੇ ਮੇਰੀ ਇੱਜ਼ਤ ਹਰ ਥਾਂ ਤੋਂ ਬਚਾਈ। ਪਰ ਮੈਂ ਨਾ, ਮੈਂ ਮਜਬੂਰ ਹਾਂ, ਮੈਂ ਆਪਦੇ ਪਿਓ ਦਾ ਸਾਥ ਨਹੀਂ ਦੇ ਸਕਦੀ।
ਰੋ ਨਾ ਭੈਣ ਮੇਰੀ, ਇਹ ਰੋ ਨਾ। ਕੋਈ ਗੱਲ ਨਹੀਂ, ਬਾਪੂ ਨੇ ਵਿਚਾਰੇ ਨੇ ਸਾਰੀ ਉਮਰ ਮਿਹਨਤ ਕੀਤੀ ਹੈ, ਖੇਤੀਬਾੜੀ ਕਰਕੇ ਤੁਹਾਨੂੰ ਪਾਲਿਆ, ਪੜ੍ਹਾਇਆ, ਵਿਆਹਿਆ। ਕੋਈ ਗੱਲ ਨਹੀਂ ਭੈਣ ਮੇਰੀ, ਇਹ ਸਾਡੇ ਕੋਲ ਬਾਪ
ਮੈਨੂੰ ਸਭ ਕੁਝ ਪਤਾ, ਮੇਰੀ ਆਤਮਾ ਬਹੁਤ ਰੋਂਦੀ ਹੈ।
ਕੋਈ ਗੱਲ ਨਹੀਂ ਭੈਣੇ, ਤੂੰ ਆਪਦੀ ਆਤਮਾ ਦੀ ਸੁਣ। ਦੇਖ, ਤੂੰ ਇਹ ਨਾ ਡਰ ਹੁਣ ਵੀ ਤੇਰਾ ਭਰਾ ਕੀ ਕਹੂ, ਤੇਰੀ ਮੰਮੀ ਕੀ ਕਹੂ। ਦੇਖ, ਤੇਰੇ ਬੱਚੇ ਵੀ ਦੇਖਦੇ ਆ, ਕੱਲ ਨੂੰ ਤੇਰੇ ਬੱਚਿਆਂ ਨੇ ਵੀ ਤੇਰੇ ਨਾਲ ਇਹੀ ਕੁਝ ਕਰਨਾ ਵਾ ਵੀ ਮੰਮੀ ਤੂੰ ਆਪਦੇ ਬਾਪੂ ਨੂੰ ਤਾਂ ਉਦੋਂ ਉਹਦੇ ਨਾਲ ਤਾਂ ਖੜੀ ਨਹੀਂ ਸੀ।
ਮੈਂ ਇਹੀ ਸਭ ਜਾਣ ਮੇਰੇ ਹਾਲਾਤ ਦੇ ਉੱਤੋਂ ਮੈਂ ਇੰਨੀ ਮਜਬੂਰ ਆ ਨਾ, ਮੈਂ ਆਪਦੇ ਆਪ ਨੂੰ ਕੋਸਦੀ ਹਾਂ ਵੀ ਮੈਂ
ਕੋਈ ਨਾ, ਤੂੰ ਫਿਕਰ ਨਾ ਕਰ ਭੈਣੇ, ਹੁਣ ਵੀ ਬਾਪੂ ਸਹੀ ਆ, ਸਾਡੇ ਕੋਲੇ ਆ ਗਿਆ ਵਾ। ਬਸ ਤੂੰ ਗੇੜਾ ਮਾਰ ਕੇ ਜਾ ਕੇ ਬਾਪੂ ਨੂੰ ਥੋੜਾ ਹੌਸਲਾ ਹੋਵੇ ਵੀ ਮੇਰੇ ਮਗਰ ਮੇਰੀ ਕੁੜੀ ਤਾਂ ਹੈਗੀ ਆ ਘੱਟੋ ਘੱਟ।
ਨਹੀਂ
ਹੁਣ ਤਾਂ ਬਾਪੂ ਦਾ ਇਸ ਗੱਲੋਂ ਵੀ ਦਿਲ ਟੁੱਟਿਆ ਪਿਆ ਵਾ ਵੀ ਕੁੜੀ ਵੀ ਹੈ ਨਹੀਂ।
ਨਹੀਂ, ਮੈਂ ਹੈਗੀ ਆ। ਨਹੀਂ, ਮੈਂ ਹੈ
ਆ ਲੈ ਗੱਲ ਕਰ ਬਾਪੂ ਨਾਲ।
ਮੈਂ ਮਜਬੂਰ ਆ।
ਆ ਗੱਲ ਕਰ ਭੈਣੇ ਬਾਪੂ ਨਾਲ, ਰਾਣੀ ਭੈਣੇ ਕਰ ਬਾਪੂ ਗੱਲ।
ਹਲੋ।
ਹੈਲੋ, ਹਾਂ ਪਾਪਾ, ਕਿਵੇਂ ਆ? ਮੈਂ ਤਾਂ ਤੈਨੂੰ ਕੱਲ ਸਾਰਾ ਦਿਨ ਲੱਭਿਆ।
ਆ ਕੀ ਚੱਲਦੀ ਹੈ ਮਸ਼ੀਨ ਜੀ?
ਉਹ ਮੈਨੂੰ ਰੱਖਿਆ ਨਹੀਂ ਤੇਰੀ ਮੰਮੀ ਨੇ, ਧੱਕੇ ਦੇ ਤੇ ਬਾਹਰ ਕੱਢਤਾ ਕੁੱਟ ਕੇ।
ਫੱਤੂ
ਪਾਪਾ, ਕੋਈ ਗੱਲ ਨਹੀਂ, ਮੈਂ ਵੀ ਮਜਬੂਰ ਹਾਂ ਤੇਰੇ ਸਾਹਮਣੇ। ਮੈਨੂੰ ਪਤਾ ਮੈਂ ਆਪਦਾ ਵੀ ਘਰ ਵਸਾਉਣਾ। ਮੈਂ ਕੱਲ ਸਾਰਾ ਦਿਨ ਮੈਂ ਰੋਈ, ਤੈਨੂੰ ਸਾਰਾ ਦਿਨ ਲੱਭਿਆ। ਅੱਜ ਸਵੇਰੇ ਅਸੀਂ ਦੋਨੇ ਜਣੇ ਸਟੇਸ਼ਨਾਂ ਦੇ ਧੱਕੇ ਖਾਂਦੇ ਫਿਰੇ। ਮੈਂ ਕਿਹਾ ਪਾਪਾ ਲੱਭ ਜੇ। ਕੱਲ ਅਸੀਂ ਮੰਦਿਰ 'ਚ ਵੀ ਗਏ।
ਮੈਨੂੰ ਕਹਿੰਦੀ ਕੁੜੀ ਨੇ ਕਿੰਨੇ ਥਾਂ ਵਿਆਵੇਂਗਾ? ਮੈਂ ਕਿਹਾ ਅਗਲਾ ਨਾ ਬੰਦਿਆਂ 'ਚ ਸੀ ਨਾ ਬੁੜੀਆਂ 'ਚ ਸੀ, ਮੈਂ ਤਾਂ ਵਿਆਹਿਆ।
ਚੱਲ ਯਾਰ ਪਾਪਾ, ਤੂੰ ਨਾ ਰੋ ਨਾ, ਮੈਂ ਨਾ ਸਵੇਰੇ ਆ ਜਾਵਾਂਗੀ ਤੇਰੇ ਕੋਲ, ਠੀਕ ਆ? ਮੈਂ ਜਿੱਥੇ ਤੈਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ ਚਾਹੁੰਦੀ ਸੀ ਨਾ, ਉੱਥੇ ਤੂੰ ਪਹੁੰਚ ਗਿਆ, ਠੀਕ ਆ?
ਇਹਨੂੰ ਕੁੜੀ ਨੂੰ ਥਾਂ ਠਿਕਾਣਾ ਦੱਸ ਦਿਓ।
ਮੈਂ
ਦੱਸ ਦੇ, ਉਹਨੂੰ ਪਤਾ ਵਾ, ਤੂੰ ਗੱਲ ਕਰ ਲਾ।
ਹਾਂਜੀ, ਮੈਨੂੰ ਪਤਾ ਹੈ।
ਹੈਲੋ।
ਹਾਂ ਪਾਪਾ, ਮੈਂ ਸਵੇਰੇ ਤੇਰੇ ਕੋਲ ਆ ਜਾਊਂਗੀ। ਹੁਣ ਤੂੰ ਇੱਥੇ ਵਧੀਆ ਰਹੀਂ, ਠੀਕ ਆ? ਮੈਂ ਸਾਰਾ ਕੁਝ ਕਰ ਜੂੰਗੀ ਕੱਲ ਨੂੰ।
ਉਹ ਕਹਿੰਦੀ ਤੂੰ ਇੱਥੇ ਰਹਿਣਾ ਵਾ ਪਾਪਾ, ਮੈਂ ਸਵੇਰੇ ਆਉਂਗੀ।
ਚੰਗਾ।
ਮੈਂ ਨਾ ਇੱਥੇ ਤੂੰ ਵਧੀਆ ਰਹੀਂ ਇਹਨਾਂ ਨਾਲ ਤੇ ਤੂੰ ਆਪ ਵੀ ਵਧੀਆ ਰਹੀਂ।
ਦੁਪੱਟਾ ਫੜਾਈ।
ਹਾਂ ਠੀਕ ਹੈ।
ਹਾਂ, ਤੇ ਮੈਂ ਨਾ ਜੋ ਵੀ ਕੁਛ ਹੋਊਗਾ ਨਾ, ਮੈਂ ਜਿੰਨੇ ਜੋਗੀ
ਕੱਛੇ
ਨਹੀਂ ਨਹੀਂ, ਇਹ ਨਹੀਂ।
ਹੈਗੀ ਨਾ ਤੇ ਮੈਂ।
ਦੋ ਆ ਮੇਰੇ ਪਾਏ ਆ, ਵਿੱਚੇ ਪਾ ਦੇ।
ਹੂੰ।
ਹੈਲੋ।
ਆ ਤਾਂ ਮੈਂ ਪਾਠ ਕਰਨ ਵਾਸਤੇ ਰੱਖਿਆ,
ਹੂੰ
ਚੱਲ ਕੋਈ ਗੱਲ ਨਹੀਂ,
ਪਾਠ ਕਰਨ ਵਾਸਤੇ ਰੱਖਿਆ ਕਿ ਨੰਗੇ ਸਿਰ ਕਰੀਦਾ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ ਰਾਣੀ ਭੈਣੇ, ਕੋਈ ਨਾ ਸਵੇਰੇ ਮਾਰੀ ਗੇੜਾ, ਸਾਨੂੰ ਕੋਈ ਚਾਹੀਦੀ ਕੋਈ ਚੀਜ਼ ਨਹੀਂ, ਬਸ ਤੂੰ ਆ ਕੇ ਮਿਲ ਕੇ ਜਾ ਬਾਪੂ ਨੂੰ।
ਇਹ ਤਾਂ ਹੈ ਕਿ ਆ
ਮੈਂ ਮਿਲ ਜੂੰਗੀ। ਮੈਂ ਆਪਦੇ ਬਾਪੂ ਤੋਂ ਬਹੁਤ ਮਜਬੂਰ ਹੋਈ ਪਈ ਹਾਂ, ਮੈਂ ਕੀ ਕਰਾਂ, ਮੇਰਾ ਵੱਸ ਨਹੀਂ ਹੈਗਾ ਕੋਈ।
ਇਹ ਕੰਨਾਂ ਦੀ ਹੈਗੀ, ਅੱਖਾਂ ਦੀ ਹੋਰ ਇੱਥੇ ਹੈਗੀ ਆ।
ਕੋਈ ਗੱਲ ਨਹੀਂ ਭੈਣੇ, ਜੇ ਤੇਰੇ ਵੱਸ ਨਹੀਂ ਹੈਗੇ ਤੂੰ ਆ ਕੇ ਜਾ, ਬਸ ਇੰਨਾ ਹੀ ਮਿਲ ਜਾ, ਇੰਨਾ ਹੀ ਬਹੁਤ ਆ। ਤੁਹਾਡਾ ਬਹੁਤ ਧੰਨਵਾਦ ਜੀ। ਦੇਖੋ ਬਾਪੂ
ਨਹੀਂ ਜੀ,
ਇਹ ਮੈਲੇ ਆ ਕੱਪੜੇ।
ਨੇ ਤਿੰਨ ਧੀਆਂ ਪੁੱਤ ਪਾਲ ਲਏ, ਪੜ੍ਹਾ ਲਏ।
ਮੈਨੂੰ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਵੀ ਤੁਸੀਂ ਮੇਰੇ ਬਾਪੂ ਨੂੰ ਸਹੀ ਜਗ੍ਹਾ ਤੇ।
ਤੇਰੇ ਭਰਾਵਾਂ ਨੂੰ ਆਪਦਿਆਂ ਨੂੰ ਲਾਹਨਤ ਪਾ ਜ਼ਰੂਰ, ਤੂੰ ਐ ਨਾ ਡਰ ਵੀ ਉਹ ਗੁੱਸੇ ਹੋ ਜਾਣਗੇ। ਐ ਜੇ ਭਰਾਵਾਂ ਤੋਂ ਕਰਾਉਣਾ ਕਿ ਜਿਹੜੇ ਆਪਦੇ ਪਿਓ ਨਾਲ ਨਹੀਂ ਖੜੇ, ਤੇਰੇ ਨਾਲ ਕਿੱਥੋਂ ਖੜ ਜਾਣਗੇ ਕੱਲ ਨੂੰ ਉਹਨਾਂ ਨੂੰ।
ਮੇਰੇ ਨਾਲ ਕਦੇ ਨਹੀਂ ਖੜੇ। ਇੱਕ ਮੇਰਾ ਬਾਪੂ
ਹਾਂ, ਇਹ ਧੋਣ
ਤੇ ਫਿਰ ਤੂੰ
ਸੀ ਜਿਹਨੇ ਮੇਰੇ ਮਾੜੇ ਤੋਂ
ਵਾਲੇ ਹੈ।
ਤੇ ਫਿਰ ਤੂੰ ਹਜੇ ਵੀ ਤੂੰ ਹਜੇ ਵੀ ਉਹ ਤੋਂ
ਮਾੜੇ ਹਾਲਾਤ 'ਚ।
ਆ
ਡਰੀ ਜਾਂਦੀ ਉਹਨਾਂ ਤੋਂ।
ਮੈਨੂੰ ਡਰ ਲੱਗਦਾ ਉਹਨਾਂ ਤੋਂ, ਉਹ ਮੈਨੂੰ ਕੁਛ ਨਹੀਂ ਕਰਨ ਦੇਣੇ।
ਇਹ ਦਵਾਈ ਹੈ ਅੱਖਾਂ ਦੀ।
ਉਹਨਾਂ ਨੇ ਮੇਰੇ ਹੱਥ ਬੰਨੇ ਹੋਏ ਆ ਵੀ ਤੂੰ ਕਿਤੇ ਛੱਡਣਾ ਵੀ ਨਹੀਂ, ਤੂੰ ਕਿਤੇ ਰੱਖਣਾ ਵੀ ਨਹੀਂ।
ਆਹ ਤਾਂ ਬੈਂਕ ਦੀ ਕਾਪੀ ਆ।
ਨਹੀਂ ਨਹੀਂ, ਇਦਾਂ ਤਾਂ ਫਿਰ ਗਲਤ ਗੱਲ ਆ ਤੇਰੇ ਵਾਸਤੇ ਵੀ, ਤੂੰ ਫਿਰ ਉਹਨਾਂ ਦੇ ਮਗਰ ਲੱਗਦੀ ਐ ਤਾਂ ਫਿਰ ਗਲਤ ਹੋ ਜਾਊਗਾ ਕੰਮ।
ਇਹ ਤਾਂ ਠੀਕ ਆ,
ਬਾਪੂ ਮੁੰਡੇ ਦਾ ਨੰਬਰ ਹੈ ਨਹੀਂ ਮੁੰਡੇ ਦਾ?
ਮੈਨੂੰ ਦਿੰਦੇ ਹੀ ਨਹੀਂ, ਕੁੜੀ ਨੇ ਦਿੱਤਾ ਹੈਗਾ। ਇਹ ਗ੍ਰੰਥ ਸਾਹਿਬ ਹੈ, ਮੈਂ ਪਾਵਾਂ ਕਾਹਦੇ 'ਚ? ਮੇਰਾ ਕੋਈ ਘਰ ਨਹੀਂ, ਬਾਹਰ ਨਹੀਂ, ਇਹ ਅੱਡ ਰੱਖਣੇ ਚਾਹੀਦੇ ਆ।
ਬਾਪੂ ਕਹਿੰਦਾ ਮੈਂ ਪਾਠ ਕਰਦਾ ਰੋਜ਼, ਹੱਥ ਸਵੇਰ ਸੁੰਦਰ ਗੁਟਕਾ ਰੱਖਿਆ ਹੈ ਬਾਪੂ ਨੇ। ਤੇ ਬਾਪੂ ਕਹਿੰਦਾ ਮੇਰੇ ਕੋਲ ਘਰ ਨਹੀਂ ਬਾਹਰ ਨਹੀਂ, ਮੈਂ ਕਿੱਥੇ ਰੱਖਾਂ, ਮੈਂ ਐਂ ਨਾਲ ਬਾਪੂ ਲਿਫਾਫੇ 'ਚ ਪਾ ਕੇ ਹਰ ਰੋਜ਼ ਬਾਪੂ ਪਾਠ ਕਰਦਾ ਫਿਰ।
ਮੈਂ ਮੇਰਾ ਮੈਂ ਰਹਿ ਰਾਸ ਦਾ ਸ਼ਾਮ ਨੂੰ ਰੋਜ਼ ਹੀ ਕਰਦਾ, ਸਵੇਰੇ ਜਪ ਜੀ ਦਾ ਕਰਨਾ, ਪੰਜ ਪੌੜੀਆਂ ਮੂੰਹ ਜ਼ਬਾਨੀ ਪਕਾਈਆਂ।
ਅਰੇ ਰਾਜ ਸਾਹਿਬ ਦਾ ਕਰਨਾ ਕਰ। ਅੱਛਾ, ਮੂੰਹ ਜ਼ਬਾਨੀ ਪਕਾਈਆਂ ਹੋਈਆਂ।
ਹਾਂ, ਇਹ ਆ ਹੈਗਾ ਮੋਚਨ ਸੰਕਟ,
ਸੰਕਟ ਆ ਫੜ ਦੋਨੇ ਹੱਥਾਂ ਨਾਲ ਪੁੱਤ। ਇੱਕ ਬਾਪੂ ਕੋਲੇ ਸੰਕਟ ਮੋਚਨ ਆ ਹੁਣ।
ਇਹ ਮਿਲਦਾ ਨਹੀਂ ਛੇਤੀ ਛੇਤੀ।
ਅੱਛਾ,
ਹਾਂ, ਇਹ ਅੰਮ੍ਰਿਤਸਰੋਂ ਮਿਲੂਗਾ।
ਹੂੰ, ਵਿੱਚ ਪੈਨ ਰੱਖਿਆ ਹੋਇਆ ਬਾਪੂ ਨੇ, ਸ਼ਰਧਾ ਪੂਰਨ ਗ੍ਰੰਥ। ਬਾਪੂ ਵਿਚਾਰਾ ਹਜੇ ਵੀ ਸੰਕਟ ਮੋਚਨ ਦਾ ਕਹਿੰਦਾ ਪਾਠ ਕਰ ਰਿਹਾ ਵੀ ਕਿਤੇ ਨਾ ਕਿਤੇ ਮੇਰੇ ਬੱਚੇ ਜਾਂ ਜੋ ਮੇਰੇ ਤੇ ਸੰਕਟ ਆਇਆ ਇਹ ਕਿਤੇ ਨਾ ਕਿਤੇ ਟਲ ਜਾਵੇ ਕਿਸੇ ਰੂਪ ਚ।
ਇਹ ਮੈਂ ਅੱਡ ਰੱਖਣਾ ਚਾਹੁੰਦਾ, ਪਰ ਮੈਂ ਰੱਖਾਂ ਕਿੱਥੇ? ਮੇਰੇ ਕੋਲ ਕੋਈ ਥਾਂ ਹੀ ਹੈ ਨਹੀਂ। ਮੈਨੂੰ ਇੱਕ ਥੈਲਾ ਲਿਆ ਦਿਓ ਝੋਲਾ ਛੋਟਾ ਜਿਹਾ, ਮੈਂ ਅੱਡ ਰੱਖ ਲਾਂਗਾ।
ਜੀ ਨਹੀਂ ਬਾਪੂ, ਇਹ ਅਸੀਂ ਨਾ ਇੱਥੇ ਆਪਣੇ ਕੋਲੇ ਰੱਖ ਲੈਂਦੇ ਹਾਂ, ਉੱਥੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਪਾਠ ਕਰ ਲਿਆ ਕਰਿਓ ਰੋਜ਼।
ਅੱਛਾ,
ਅੰਦਰ ਤੈਨੂੰ ਉੱਥੇ ਰੱਖ ਲੈਣਾ, ਅੰਦਰ ਗੁਰੂ ਘਰ ਬਣਿਆ ਹੋਇਆ, ਸਵੇਰੇ ਜਾ ਕੇ ਉੱਥੇ ਗੁਰੂ ਘਰੋਂ ਤੈਨੂੰ ਮਿਲ ਜਾਇਆ ਕਰੂਗਾ ਗੁਟਕਾ ਸਾਹਿਬ, ਉੱਥੇ ਬੈਠ ਕੇ ਪਾਠ ਕਰਕੇ ਉੱਥੇ ਹੀ ਰੱਖ ਕੇ ਆ ਜਾ ਕਰਨਾ।
ਹਾਂਜੀ, ਅੱਛਾ ਅੱਛਾ, ਚੰਗਾ।
ਐ ਨਹੀਂ ਬਾਪੂ ਆਪਾਂ ਲਿਫਾਫੇ 'ਚ ਰੱਖਣਾ ਹੈ।
ਆ ਦਿਓਗੇ?
ਹਾਂ ਮਿਲ ਜੂਗਾ ਇਹ,
ਅੱਛਾ, ਆਓ।
ਉਹ ਵੀ ਮਿਲ ਜੂਗਾ, ਮਿਲ ਜੂਗਾ, ਮਿਲ
ਅੱਛਾ, ਉਹ ਸੁੰਦਰ ਗੁਟਕਾ ਹੈ, ਬਹੁਤ ਸਾਰੀਆਂ ਬਾਣੀਆਂ ਹੈ।
ਬਿਲਕੁਲ ਬਾਪੂ ਮੈਨੂੰ ਪਤਾ।
ਇਹ ਚਾਲੀ ਦਿਨ ਪਾਠ ਕਰਨਾ, ਕੋਈ ਪੱਚੀ ਦਿਨ ਕਰਨਾ ਹੈ ਲਗਾਤਾਰ।
ਹੂੰ, ਇਹਦੇ ਵਿੱਚ ਵਿਧੀ ਵੀ ਲਿਖੀ ਹੈ ਨਾ?
ਹਾਂ, ਸਾਰਾ ਕੁਝ ਲਿਖਿਆ।
ਹੂੰ।
ਆਹ ਤਾਂ ਨਿਸ਼ਾਨੀ ਵਾਸਤੇ ਰੱਖਿਆ ਵੀ ਰੋਜ਼ ਲਿਖ ਲਾਂ ਮੈਂ ਕਿੰਨੇ ਪਾਠ ਕਰ ਲਏ।
ਅੱਛਾ।
ਕਿਉਂ ਆਏ ਮੂੰਹ ਜ਼ਬਾਨੀ ਯਾਦ ਨਹੀਂ ਰਹਿੰਦੇ।
ਹੂੰ।
ਇਹਨੇ ਤਾਂ ਰੱਖਿਆ ਵੀ ਲੀਕਾਂ ਮਾਰ ਦੇਵਾਂ ਮੈਂ ਕਿੰਨੇ ਪਾਠ ਕਰ ਲਏ।
ਅੱਛਾ, ਆ ਤੂੰ ਮਾਰੀਆਂ ਹੋਈਆਂ ਹੈ?
ਹਾਂ।
ਆ ਦੇਖੋ ਬਾਪੂ ਏਦਾਂ ਜੀਰੋਆਂ ਜੀਰੋਆਂ ਜਿਹੀਆਂ ਪਾਈ ਜਾਂਦਾ ਵੀ ਮੈਂ ਇੰਨੇ ਪਾਠ ਕਰ ਲਏ ਆ, ਨਿਸ਼ਾਨੀਆਂ ਲਾਈ ਜਾਂਦਾ ਏਦਾਂ।
ਹਾਂ, ਆਪ ਦੇ ਮੁਆਂਦਰੇ ਦਾ।
ਹੈਲੋ।
ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੌਣ? ਮੰਗਾ ਸਿੰਘ ਜੀ?
ਹਾਂਜੀ।
ਵੀਰੇ ਮੈਂ ਗੁਰਪ੍ਰੀਤ ਬੋਲ ਰਿਹਾ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੋਂ, ਲੁਧਿਆਣੇ ਤੋਂ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਹਾਡੇ ਪਿਤਾ ਦੇਸਰਾਜ ਜੀ ਸਾਡੇ ਕੋਲੇ ਆਏ ਨੇ ਜੀ।
ਹੈਂ, ਹਾਂ ਹਾਂਜੀ ਹਾਂਜੀ, ਦੱਸੋ ਕਰੋ ਕੰਮ।
ਇਹ ਬੜੀ ਮਾੜੀ ਹਾਲਤ 'ਚ ਨੇ ਜੀ, ਰੋ ਰਹੇ ਨੇ ਵਿਚਾਰੇ। ਤੁਸੀਂ ਇਹਨਾਂ ਨੂੰ ਘਰੋਂ ਕਾਹਤੋਂ ਵੀਰ ਜੀ ਭੇਜਤਾ, ਕੱਢਤਾ ਏਦਾਂ?
ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਆਪਾਂ ਘਰੋਂ ਕੰਮ। ਮੇਰੀ ਗੱਲ ਸੁਣੋ ਇੱਕ ਨਿੱਕੀ ਜੀ।
ਜੀ
ਮੈਂ ਡਰਾਈਵਰ ਹਾਂ, ਟਰੱਕ ਡਰਾਈਵਰ ਹਾਂ, ਠੀਕ ਹੈ।
ਜੀ
ਮੇਰਾ ਇੱਕ ਬੇਟਾ ਹੈ, ਸੁਣ ਲਓ, ਮੇਰੀ ਮਾਤਾ ਜੀ ਹੈ, ਠੀਕ ਹੈ।
ਜੀ। ਹੂੰ।
ਮੇਰੇ ਮਾਤਾ ਜੀ ਦੇ ਜੇ ਹੁਣ ਤੁਸੀਂ ਫੋਨ ਲਾਇਆ ਤਾਂ ਮੈਨੂੰ ਸੱਚ ਦੱਸਣਾ ਹੀ ਪੈਣਾ, ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ।
ਅੱਛਾ ਜੀ।
ਹਾਂਜੀ ਬਾਬਾ ਜੀ, ਆਪਾਂ ਘਰੋਂ ਨਹੀਂ ਕੱਢੇ, ਮਾਂ ਪਿਓ ਨੂੰ ਘਰੋਂ ਨਹੀਂ ਕੱਢਦੇ ਅਸੀਂ ਆਪਾਂ। ਮੈਂ ਤਾਂ ਇਹਨਾਂ ਨੂੰ ਕਿਹਾ ਰਹੋ ਤੁਸੀਂ, ਮੈਂ ਕਮਾਈ ਹੈ।
ਹੁਣ ਉਹ ਕਹਿੰਦਾ ਮੇਰੇ ਕ- ਕਹਿੰਦਾ ਮਾਂ ਨੇ, ਕਹਿੰਦਾ ਉਹਦੀ ਮਾਂ ਨੂੰ ਮੂਹਰੇ ਕਰਤਾ ਉਹਨੇ, ਕਹਿੰਦਾ ਮਾਂ ਨੇ ਮੇਰੇ ਡੰਡੇ ਮਾਰੇ।
ਨਹੀਂ ਜੀ ਨਹੀਂ ਬਾਬਾ ਜੀ, ਇਹ ਗੱਲ
ਜੋ ਦੱਸੋ ਤੂੰ ਕੋਲੇ ਹੀ ਹੈ ਨਹੀਂ ਤੇ ਹੁਣ ਕੀ।
ਕਰਦੇ ਨੇ ਮੇਰਾ ਇੱਕ ਹੈ।
ਅੱਗੇ ਇੱਕ ਡੰਡਾ ਤਾਂ ਤੋੜਤਾ ਮੇਰੇ ਤੇ, ਉਹ ਮਾੜਾ ਸੀਗਾ, ਉਹ ਆਹ ਤਕੜਾ ਗਿਆ, ਟੁੱਟਿਆ ਨਹੀਂ।
ਹਾਂਜੀ, ਨਾ ਤਾਂ ਜਾਂ ਕੰਮ ਕੀਤਾ ਜੀ ਬਾਬਾ ਜੀ, ਨਾ ਹੀ ਕਰਨਾ। ਇਹ ਤਾਂ ਮੈਂ ਤਾਂ ਘਰ ਹੀ ਨਹੀਂ ਆਉਂਦਾ ਜੀ।
ਨਹੀਂ ਪਰ ਛੋਟੇ ਵੀਰੇ, ਤੁਹਾਨੂੰ ਦੇਖ ਤੁਹਾਡੇ ਪਿਤਾ ਜੀ ਨੇ ਪਾਲਿਆ, ਪੜ੍ਹਾਇਆ, ਵਿਆਹਿਆ ਹਨਾ, ਇੰਨੀ ਮਿਹਨਤ ਕੀਤੀ ਇਸ ਬੰਦੇ ਨੇ, ਅੱਜ ਇਹ ਦਰ ਦਰ ਦੀਆਂ ਠੋਕਰਾਂ ਖਾਂਦਾ ਤੁਰਿਆ ਫਿਰਦਾ ਯਾਰ।
ਮੈਂ ਤਾਂ- ਮੈਂ ਬਿਲਕੁਲ ਬਾਬਾ ਜੀ, ਮੈਂ ਤੁਹਾਡੀ ਬਾ- ਬਾਬਾ ਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ।
ਠੀਕ ਆ, ਮੰਮੀ ਡੈਡੀ ਦੀ ਨਹੀਂ ਬਣਦੀ ਆਪਸ ਵਿੱਚ, ਮੰਨ ਲੈਂਦੇ ਆ ਵੀ ਨਹੀਂ ਬਣਦੀ, ਪਰ ਗੱਲ ਤਾਂ ਤੁਹਾਡਾ ਤਾਂ ਪਿਓ ਆ ਯਾਰ। ਇਦਾਂ ਹੁਣ ਸਾਡੇ ਕੋਲ ਆਇਆ ਰੋਂਦਾ ਬਿਲਕਦਾ ਵਿਚਾਰਾ, ਮਸਾਂ ਤੁਰਦਾ ਖੁੰਡੀ ਨਾਲ, ਦਿਖਦਾ ਵੀ ਨਹੀਂ ਚੱਜ ਨਾਲ, ਪਤਾ ਨਹੀਂ ਕਿਵੇਂ ਇੱਥੇ ਪਹੁੰਚਿਆ ਸਾਡੇ ਕੋਲੇ।
ਬਾ- ਬਾਬਾ ਜੀ ਮੈਂ ਘਰੋਂ ਨਹੀਂ ਕੱਢਿਆ, ਨਾ ਹੀ ਮੈਂ ਕੁਝ ਕਿਹਾ। ਮੈਂ ਕਹਿੰਦਾ ਤੁਸੀਂ ਬੈਠੋ, ਰੋਟੀ ਖਾਓ। ਇਹ ਮੇ- ਮੇਰੇ ਪਤਾ ਕਰੋ ਤੁਸੀਂ ਮੇਰੇ ਅੜੋਸੀ ਪੜੋਸੀ ਨੂੰ, ਤੁਹਾਨੂੰ ਉਹ ਦੱਸ ਦੇਣਗੇ। ਮੇਰੀ ਗੱਲ ਸੁਣੋ, ਇਹ ਦੋ ਭਰਾ ਵਾ, ਮੈਂ ਕਿਹਾ ਵੀ ਮੇਰੇ ਕੋਲ ਨਹੀਂ ਰਹਿਣਾ, ਉੱਥੇ ਰਹੋ, ਉਹਦੇ ਕੋਲ ਵੀ ਨਹੀਂ ਰਹਿ ਰਹੇ।
ਉਹਦੇ ਕੋਲ ਗਿਆ ਸੀ, ਕਹਿੰਦਾ ਉਹ ਮੈਨੂੰ ਕਹਿੰਦਾ ਰੋਟੀ ਦੇ ਦਿੰਦਾ ਸੀਗਾ ਦੂਜੀ ਨੂਣ ਮਿਰਚ ਲਾ ਕੇ, ਕਹਿੰਦਾ ਮੇਰੇ ਦੰਦ ਹੈ ਨਹੀਂ, ਮੇਰੇ ਤੋਂ ਖਾਧੀ ਨਹੀਂ ਜਾਂਦੀ ਸੀ। ਕਹਿੰਦਾ ਉਹ ਕਹਿੰਦਾ ਤੈਨੂੰ ਆਹੀ ਖਾਣੀ ਪੈਣੀ ਹੈ, ਖਾਣੀ ਖਾ ਨਹੀਂ ਜਾ।
ਮੇਰੀ ਗੱਲ ਨਹੀਂ ਨਹੀਂ ਬਾਬਾ ਜੀ, ਇਹ ਜੀ ਗੱਲ ਨਹੀਂ, ਉਹ ਰੋਟੀ ਤੇ ਤੋਂ ਵੀ ਨਹੀਂ ਇਨਕਾਰ ਕਰਦੇ,
ਲੈ ਨਾ।
ਯਾਨੀ ਕਿ ਹੁਣ ਬਾਪੂ ਆਪਾਂ ਯਾਨੀ ਕਿ ਇਹ ਕਹਿੰਦੇ ਆ ਵੀ ਬਾਪੂ ਗਲਤ ਆ।
ਘਰ ਦੇ ਉਹਨਾਂ ਦੇ ਵੀ ਬਹੁਤ ਚੰਗੇ ਨੇ।
ਗਲਤ ਹੁਣ ਤੁਸੀਂ ਬਜ਼ੁਰਗ ਹੈਗੇ ਤੇ ਸਾਰੇ ਇਹਨਾਂ ਦੀ ਗੱਲ ਹੀ ਸੁਣਨਗੇ ਬਾਬਾ ਜੀ, ਸਾਡੇ ਨਹੀਂ ਸੁਣਨਾ
ਮੈਂ ਉਹੀ ਕਹਿੰਦਾ ਵੀ ਆਪਾਂ ਇਹ ਕਹਿੰਦੇ ਆ ਵੀ ਬਾਪੂ ਜੀ ਗਲਤ ਨੇ। ਦੇਖੋ ਪਿਓ ਆ ਵੀਰੇ, ਮਾੜਾ ਚੰਗਾ ਪਿਓ ਤਾਂ ਪਿਓ ਹੀ ਆ ਬਾਈ, ਹਨਾ।
ਤਾਂ ਸਭ।
ਮੈਂ ਮੰਨ ਲੈਂਦਾ ਬਾਪੂ 'ਚ ਵੀ ਕੋਈ ਨਾ ਕੋਈ ਕਮੀ ਹੋਊਗੀ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਮੈਨੂੰ ਵੀ ਪ- ਮੈਂ ਸਮਝਦਾ ਗੱਲ।
ਹਾਂ, ਮੈਂ ਮਾਂ ਮਾਂ ਪਿਓ ਨੂੰ ਕਦੇ ਧੱਕਾ ਨਹੀਂ ਦਿੱਤਾ। ਮਾਂ ਮਾਂ ਪਿਓ ਨੂੰ ਕਿਹਾ ਤੁਸੀਂ ਬੈਠੋ, ਮੇਰਾ ਘਰ ਕਿਰਾਏ ਤੇ ਹੈ ਬਾਬਾ ਜੀ, ਆਪਦਾ ਘਰ ਨਹੀਂ ਮੇਰਾ।
ਮੈਂ ਉਹੀ ਕਹਿੰਦਾ ਵੀ ਵੀਰੇ ਬਾਪੂ ਜੀ ਨੂੰ ਵੀ ਮੈਂ ਇਹੀ ਗੱਲ ਕਹਿ ਕੇ ਹਟਿਆ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਪਰ ਗੱਲ ਤਾਂ ਇੱਕ ਇਹ ਆ ਵੀਰੇ ਵੀ ਪਰ ਦਰ ਦਰ ਦੀਆਂ ਠੋਕਰਾਂ ਨਹੀਂ ਨਾ ਖਵਾਉਣੀਆਂ ਪਿਓ ਨੂੰ, ਚਾਹੇ ਮਾੜਾ ਚਾਹੇ ਚੰਗਾ ਬਾਈ।
ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਬਾਬਾ ਜੀ।
ਹਾਂ
ਹਾਂ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰਨ ਨੂੰ ਤਿਆਰ ਹਾਂ ਬਾਬਾ ਜੀ, ਜਿਵੇਂ ਤੁਸੀਂ ਕਹਿ ਰਹੇ।
ਨਹੀਂ, ਮੈਂ ਤਾਂ ਕੀ ਕਹਿਣਾ ਵੀਰੇ, ਬਾਪੂ ਹੁਣ ਇੱਥੇ ਸਾਡੇ ਕੋਲ ਆਇਆ ਵਾ ਰਹਿਣ ਵਾਸਤੇ।
ਹਾਂਜੀ। ਅੱਛਾ।
ਮੈਂ ਤਾਂ ਇੱਕ ਬੇਨਤੀ ਕਰਦਾ ਤੁਹਾਨੂੰ ਵੀ ਜੇ ਤੁਸੀਂ ਉਹਦੀ ਸੇਵਾ ਨਹੀਂ ਕਰ ਸਕੇ, ਇੱਥੇ ਆ ਕੇ ਮਿਲ ਕੇ ਜਾਓ ਘੱਟੋ ਘੱਟ, ਚਲੋ ਇੱਥੇ ਰਹੀ ਜਾਵੇ ਸਾਡੇ ਕੋਲੇ ਕੋਈ ਨਾ। ਬਾਪੂ ਕਮੀਆਂ ਤਾਂ ਤੇਰੇ ਵਿੱਚ ਵੀ ਹੈਗੀਆਂ ਮਾਂ।
ਦੱਸੋ ਮੇਰੇ 'ਚ ਕੀ ਕਮੀ ਹੈ?
ਉਹ ਕਹਿੰਦੇ ਲੜਦਾ ਬਹੁਤ ਆ ਬਾਪੂ।
ਮੈਂ ਬੋਲਦਾ ਹੀ ਨਹੀਂ। ਕੱਲ੍ਹ ਦਾ ਕੁੜੀਏ ਕਿਸੇ ਨਾਲ ਬੋਲਿਆ ਮੈਂ?
ਲੈ ਬਾਪੂ ਚੁੱਪ ਤਾਂ ਤੂੰ ਇੱਥੇ ਵੀ ਨਹੀਂ ਕਰਿਆ ਆ ਕੇ।
ਹੈਂ,
ਹੈਲੋ,
ਹੈਲੋ।
ਕਮੀਆਂ ਮੈਂ ਕਿਸੇ ਨੇ, ਇਹਨੇ ਮੈਨੂੰ
ਹਾਂਜੀ,
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ।
ਰੇਹੜੀ ਤੇ ਚੱਕ ਕੇ ਮਾਰਿਆ।
ਫੋਨ ਕੱਟ ਕੇ ਬਾਬਾ ਜੀ ਤੁਸੀਂ, ਮੈਂ
ਨਹੀਂ ਨਹੀਂ, ਕੱਟਿਆ ਨਹੀਂ ਬਾਬਾ ਜੀ, ਆਵਾਜ਼ ਨਹੀਂ ਆਈ ਬਾਬਾ ਜੀ, ਆਵਾਜ਼ ਨਹੀਂ ਆਈ।
ਮੈਂ ਬੇਨਤੀ ਕਰਦਾ ਸੀਗਾ ਵੀ ਤੁਸੀਂ ਇੱਥੇ ਆ ਕੇ ਜਾਓ, ਵੀ ਚਲੋ ਮਿਲ ਕੇ ਜਾਓ ਆ ਕੇ।
ਹਾਂਜੀ ਹਾਂਜੀ। ਅੱਛਾ ਜੀ।
ਬਾਪੂ ਜੀ ਚਾਹੇ ਸਾਡੇ ਕੋਲ ਰਹੀ ਜਾਣ ਇੱਥੇ, ਹੁਣ ਇਹਨੂੰ ਸੁੱਖ ਨਾਲ ਰੋਟੀ ਜਿਹੜੀ ਵਿਚਾਰੇ ਨੇ ਚਾਰ ਦਿਨ ਹੈਗੇ ਆ ਚੰਗੇ ਕੱਟ ਲਵੇ ਕਿਸੇ ਤਰੀਕੇ ਇਹ।
ਉਹ ਗੱਲ ਠੀਕ ਹੈ, ਪਰ ਆਪਾਂ ਕਦੇ ਮਾਂ ਪਿਓ ਨੂੰ ਕਦੇ ਧੱਕਾ ਨਹੀਂ ਦਿੱਤਾ ਆਪਾਂ। ਮੈਂ ਤਾਂ ਕਹਿੰਦਾ ਮਾਂ ਹੈਗੀ ਮੇਰੀ ਬਜ਼ੁਰਗ ਤੇ ਉਹਨਾਂ ਨੂੰ ਗਠੀਆ, ਦਵਾਈ ਚੱਲਦੀ ਬੱਟੇ ਤੇ।
ਹੂੰ
ਮੈਂ ਇਹਨਾਂ ਨੂੰ ਇਹੀ ਸਮਝਾਇਆ ਵੀ ਤੁਸੀਂ ਇਕੱਠੇ ਰਹੋ, ਠੀਕ ਹੈ। ਮਾਤਾ ਕਹਿੰਦੀ ਇਹ ਮੇਰੇ ਘਰ ਰੋਟੀ ਨਹੀਂ ਖਾਂਦੇ ਘਰੇ,
ਹੂੰ
ਠੀਕ ਹੈ ਜੀ। ਆਹ ਗੱਲਬਾਤ ਹੈ, ਹੋਰ ਕੋਈ ਗੱਲ ਨਹੀਂ।
ਨਹੀਂ, ਰੋਟੀ ਬਾਹਰ ਖਾਣ ਜਾਂਦੇ ਆ।
ਇਹ ਘਰੋਂ ਬਾਹਰ ਖਾਣ ਜਾਂਦੇ ਰੋਟੀ ਜੀ, ਰੋਟੀ ਬਣਾ ਕੇ ਰੱਖ ਦਿੰਦੇ, ਛੱਡ ਦਿੰਦੇ
ਕਿੱਥੇ
ਉਹ ਕਹਿੰਦੇ ਘਰੇ ਰੋਟੀ ਅਸੀਂ ਬਣਾ ਕੇ ਰੱਖਦੇ ਆ, ਸਬਜ਼ੀ ਬਣਾ ਕੇ ਰੱਖਦੇ ਆ, ਕਹਿੰਦੇ ਘਰੇ ਰੋਟੀ
ਜੀ।
ਲੈ ਦੱਸ,
ਨਹੀਂ ਖਾਂਦਾ, ਬਾਹਰ ਖਾਣ ਜਾਂਦਾ।
ਖਾਂਦਾ ਜੀ, ਬਾਹਰ ਖਾਣ ਜਾਂਦੇ ਜੀ, ਘਰੇ ਪਈ ਰਹਿੰਦੀ ਰੋਟੀ ਜੀ।
ਉਹ ਜ਼ਹਿਰ ਪਾਉਂਦੇ, ਉਲਟੀ ਲੱਗ ਜਾਂਦੀ। ਮੈਂ ਹੋਟਲ ਤੇ ਖਾਣਾ, ਇੱਥੇ ਦੋ ਦਿਨ ਹੋ ਗਏ ਖਾਂਦੇ ਨੂੰ, ਕਿੰਨੀ ਕੁ ਉਲਟੀ ਕੀਤੀ ਹੈ।
ਹਾਂ,
ਇਹ ਤਾਂ ਮਾਰਨ ਕਰਦੇ ਆ। ਕੁੜੀ ਦੇ ਵਿਆਹ 'ਚ ਹੀ ਨਹੀਂ ਗਏ ਦੋਨੇ ਭਰਾ, ਮੈਂ ਇਕੱਲਾ ਹੀ ਗਿਆ।
ਕੁੜੀ ਨੇ ਕੁੜੀ ਨੇ ਤਾਂ ਹੁਣ ਆਪਦੀ ਪਹਿਲਾਂ ਜੀ ਕੁੜੀ ਦੀ ਗੱਲ,
ਮਾਂ ਵੀ ਕਹਿੰਦੀ ਕੁੜੀ ਕੋਲੇ ਜਾ, ਭਰਾ ਵੀ ਕਹਿੰਦੇ ਕੁੜੀ ਕੋਲੇ ਜਾ।
ਚਲ ਬਾਪੂ ਕੋ ਤਾਂ ਉਹਨਾਂ ਦਾ ਭੈਣ ਭਰਾਵਾਂ ਦਾ ਮਸਲਾ ਹੈਗਾ, ਮੈਂ ਨਹੀਂ।
ਬਾਬਾ ਬਾਬਾ ਜੀ, ਕੁੜੀ ਦੀ ਕੁੜੀ ਕੁੜੀ ਦੀ ਗੱਲ ਸੁਣੋ ਜੀ। ਕੁੜੀ ਪਹਿਲਾਂ ਵਿਆਹੀ ਸੀ, ਕਹਿੰਦੀ ਵੀ ਘਰ ਨਹੀਂ ਵਧੀਆ, ਆਪਾਂ ਤਲਾਕ ਲੈਤਾ ਵੀ ਚੰਗਾ ਘਰ ਲੱਭ ਦਾਂਗੇ।
ਹੂੰ
ਤੇ ਤਲਾਕ ਤੇ ਕੋਈ ਦੋ ਚਾਰ ਲੱਖ ਰੁਪਇਆ ਮਿਲਿਆ ਕੁੜੀ ਨੇ ਆਪਾਂ ਨੂੰ, ਨਾ ਤਾਂ ਲਿਆ ਨਾ ਹੀ ਦਿੱਤਾ ਆਪਾਂ ਨੂੰ, ਆਪਦਾ ਘਰ ਬਣਾਇਆ ਉਹਨੇ, ਠੀਕ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਕੁੜੀ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਸਾਨੂੰ ਨਹੀਂ ਦੱਸਿਆ ਜੀ।
ਹੂੰ
ਹਾਂਜੀ, ਮੈਂ ਨਾ ਤਾਂ ਮੈਨੂੰ ਪਤਾ ਵੀ ਕਿੱਥੇ ਕਰਾਇਆ, ਕਿਵੇਂ ਕਰਾਇਆ। ਵਿਆਹ ਹੋਣ ਤੋਂ ਬਾਅਦ ਪਤਾ ਲੱਗਿਆ ਜੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਠੀਕ ਹੈ ਜੀ।
ਹੂੰ
ਹੁਣ ਵੱਡਾ ਮੇਰੇ ਤੋਂ ਵੀਰ ਆ ਕਿਹੜਾ ਜਾਂ ਕੀ ਹੈ, ਇਸ ਗੱਲ ਤੋਂ ਫਰਕ ਬਰਖਲਾਫ ਆ ਵੀ ਸਾਨੂੰ ਪੁੱਛਿਆ ਹੀ ਨਹੀਂ ਸਾਡੀ ਭੈਣ ਕਾਹਦੀ
ਮੈਂ ਖਾਜੂ ਵਾਲੇ ਥਾਂ ਲਿਆ ਇਕੱਤਰ ਫੁੱਟ ਚੌੜਾ, ਇੱਕ ਸੌ
ਹੂੰ
ਹੈ।
ਵੀਹ ਲੰਮਾ। ਉਹ ਮੈਥੋਂ ਬਿਨਾਂ ਪੁੱਛੇ ਤੋਂ ਵੇਚ ਆਈ,
ਹਾਂ,
ਠੰਡਾ ਵਾਲਾ।
ਮੈਥੋਂ ਬਿਨਾਂ ਪੁੱਛੇ ਤੋਂ ਵੇਚ ਆਈ।
ਤੇ ਹੁਣ ਸਾਰਾ ਕੁਝ ਕੁੜੀ ਕੋਲ ਨਾ ਜੀ ਪ੍ਰੋਪਰਟੀ ਹੈਗੀ, ਸਾਰਾ ਕੁਝ ਹੈਗਾ, ਘਰ ਬੈਠਣ ਨੂੰ ਹੈਗਾ, ਕਿਰਾਏ ਦਿੱਤਾ ਹੋਇਆ ਜੀ।
ਤੇ ਮੈਂ ਜਾਂ ਮੈਂ ਆਪ ਖੁਦ ਕਿਰਾਏ ਤੇ ਰਹਿਣਾ।
ਨਹੀਂ, ਤੁਸੀਂ ਕਹਿੰਦੇ ਵੀ ਕੁੜੀ ਰੱਖ ਲਵੇ ਇਹਨੂੰ,
ਮੈਂ ਮੈਂ ਇਹ ਗੱਲ ਨਹੀਂ ਕਹਿੰਦਾ ਕੁੜੀ ਨਾ ਰੱਖੇ, ਮੈਂ ਆਪ ਮੇਰੇ ਬੂਹੇ ਤੇ ਰਵੇ।
ਫਿਰ ਆ ਜਾਓ ਤੁਸੀਂ ਲੈ ਕੇ ਜਾਓ ਵੀਰੇ, ਸਾਡੇ ਕੋਲੋਂ ਆ ਜਾਓ, ਲੈ ਕੇ ਜਾਓ ਬਾਪੂ ਜੀ ਨੂੰ।
ਮੈਂ ਰੱਖ ਹਾਂ, ਮੈਂ ਇਹਨਾਂ ਨੂੰ ਪੁੱਛ ਲਓ ਜੀ ਪਹਿਲਾਂ ਇਹਨਾਂ ਨੂੰ ਸਾਰੀ ਗੱਲ ਵੀ ਮੁੰਡਾ ਰੱਖਣ ਨੂੰ ਰੱਖਦਾ, ਪਹਿਲਾਂ ਵੀ ਰੱਖਿਆ, ਹੁਣ ਵੀ ਰੱਖਣ ਨੂੰ ਤਿਆਰ ਆ। ਰਹੋ ਘਰੇ, ਖਾਓ ਪੀਓ, ਕਿਉਂਕਿ ਮੇਰਾ ਕੰਮ ਆ ਬਾਹਰ ਦਾ ਧੰਦਾ।
ਪਰ ਗੱਲ ਛੋਟੇ ਵੀਰੇ ਥੋੜਾ ਜਿਹਾ ਵਿਸ਼ਵਾਸ ਵੀ ਲੈ ਕੇ ਦੇਣਾ ਪੈਣਾ ਨਾ। ਬਾਪੂ ਹੁਣ ਡਰਦਾ ਵਾ, ਕਹਿੰਦਾ ਮੈਨੂੰ ਕੋਈ ਖਾ ਕੇ ਵਿੱਚ ਪਾ ਦੇਣਗੇ, ਕੁਛ ਉਹ ਕਰ ਦੇਣਗੇ।
ਹਾਂ,
ਥੋੜਾ ਬਹੁਤਾ ਬਾਪੂ ਨੂੰ ਜਿਹੜਾ ਡਰ ਆ ਦਿਮਾਗ ਚੋਂ ਕੱਢਣਾ ਪੈਣਾ, ਇਹਨੂੰ ਪਿਆਰ ਨਾਲ ਕਿਸੇ ਤਰੀਕੇ ਸਮਝਾਉਣਾ ਪੈਣਾ।
ਐ ਕਰੋ, ਮੇ- ਮੇਰੀ ਗੱਲ ਸੁਣਾ ਬਾਬਾ ਜੀ, ਇਹ ਤੁਹਾਡੇ ਆਸ਼ਰਮ ਆ ਗਿਆ, ਬਹੁਤ ਵਧੀਆ ਸੋਹਣੀ ਗੱਲ ਆ। ਤੇ ਤੁਸੀਂ ਦਸ ਵੀਹ ਦਿਨ ਰੱਖੋ ਬਾਪੂ, ਮੈਂ ਖਰਚਾ ਦੇਵਾਂਗਾ। ਤੇ ਬਾਕੀ ਇੱਥੇ ਕਮੀ ਹੈ ਨਹੀਂ, ਮਹਾਰਾਜ ਦੀ ਕਿਰਪਾ, ਮੈਨੂੰ ਪਤਾ ਜਿੱਥੇ ਪਹੁੰਚ ਗਏ।
ਹੂੰ, ਖਰਚ ਖੁਰਚੇ ਵਾਲਾ ਤਾਂ ਕੋਈ ਮਸਲਾ ਨਹੀਂ, ਮਸਲਾ ਤਾਂ ਸਿਰਫ ਇੰਨਾ ਹੀ ਆ ਵੀ ਤੁਸੀਂ ਆ ਕੇ ਮਿਲ ਕੇ ਜਾਇਓ ਬਾਪੂ ਜੀ ਨੂੰ।
ਹਾਂ, ਮੈਨੂੰ ਪਤਾ ਨਹੀਂ। ਹਾਂ ਹਾਂ, ਬਸ ਜ਼ਰੂਰ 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 ਬਾਬਾ ਜੀ, ਜ਼ਰੂਰ ਆਉਂਗਾ ਮੈਂ।
ਚਲੋ ਅਸੀਂ ਵੀ ਦੋਨੇ ਪੱਖਾਂ ਦੀ ਜਾਣਕਾਰੀ ਲੈਣੀ ਜ਼ਰੂਰੀ ਬਣਦੀ ਹੈ। ਕਈ ਵਾਰੀ ਅਸੀਂ ਇੱਕ ਪੱਖ ਸੁਣ ਕੇ ਗੱਲ ਕਰ ਲੈਂਦੇ ਹਾਂ। ਚਲੋ ਇਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ ਆ, ਹੁਣ ਉਹ ਵੀ ਕਹਿੰਦੇ ਆ ਵੀ ਅਸੀਂ ਆ ਕੇ ਜਾਵਾਂਗੇ, ਮਿਲ ਕੇ ਜਾਵਾਂਗੇ। ਹੁਣ ਘਰੇ ਬਣਦੀ ਨਹੀਂ ਬਾਪੂ ਦੀ ਜਾਂ ਹਸਬੈਂਡ ਵਾਈਫ ਦੀ ਨਹੀਂ ਬਣਦੀ ਗੀ, ਪਰ ਇਸ ਉਮਰ 'ਚ ਬਜ਼ੁਰਗ ਸੜਕਾਂ ਤੇ ਰੁਲਦਾ ਇਹ ਵੀ ਚੰਗੀ ਗੱਲ। ਹੁਣ ਉਹਨਾਂ ਦਾ ਤੁਰ ਹੁੰਦਾ, ਸੋਟੀ ਦੇ ਨਾਲ ਤੁਰਦਾ ਬਾਪੂ, ਹੱਥ ਕੰਬੀ ਜਾਂਦੇ ਆ। ਤਾਂ ਇਸ ਕਰਕੇ ਗੱਲ ਇਕੱਲੀ ਬਾਪੂ ਦੇਸ ਰਾਜ ਦੀ ਨਹੀਂ, ਦੇਸ ਰਾਜ ਵਰਗੇ ਬੜੇ ਬਜ਼ੁਰਗ ਨੇ ਜਿਨ੍ਹਾਂ ਨੇ ਸਾਰੀ ਉਮਰ ਆਪਦੀਆਂ ਸ਼ਰਤਾਂ ਤੇ ਜੀਵਨ ਬਤੀਤ ਕੀਤਾ, ਕਮਾਈ ਕੀਤੀ, ਬੱਚੇ ਪਾਲੇ ਪੜ੍ਹਾਏ। ਹੁਣ ਜਦੋਂ ਬਜ਼ੁਰਗ ਹੋ ਗਿਆ, ਹੁਣ ਬੱਚੇ ਕਹਿੰਦੇ ਸਾਡੀਆਂ ਸ਼ਰਤਾਂ ਤੇ ਤੁਸੀਂ ਜੀਵਨ ਬਤੀਤ ਕਰੋ, ਵੀ ਤੁਸੀਂ ਜਿਵੇਂ ਜੋ ਸਾਡੇ ਘਰ 'ਚ ਹੈ, ਜਿਸ ਤਰ੍ਹਾਂ ਦਾ ਹੈ, ਉੱਦਾਂ ਰਹਿ ਕੇ ਤੁਸੀਂ ਆਪਦਾ ਰੋਟੀ ਖਾ ਲਓ। ਤਾਂ ਉਹ ਕਿਤੇ ਨਾ ਕਿਤੇ ਫਿਰ ਕਨਫਲਿਕਟ ਹੁੰਦਾ, ਕਿਤੇ ਨਾ ਕਿਤੇ ਫਿਰ ਇਹ ਪ੍ਰੋਬਲਮਾਂ ਆਉਂਦੀਆਂ ਘਰਾਂ 'ਚ। ਤਾਂ ਉੱਥੇ ਬੱਚਿਆਂ ਨੂੰ ਚਾਹੀਦਾ ਵੀ ਆਪਣੇ ਮਾਂ ਪਿਓ ਨੂੰ ਕਿਸੇ ਨਾ ਕਿਸੇ ਤਰੀਕੇ ਟੋਲਰੇਟ ਕਰਨ, ਸਮਝਾਉਣ ਬਿਠਾ ਕੇ ਜਾਂ ਕੋਈ ਹੱਲ ਕੱਢਣ। ਜੇ ਹੁਣ ਹਸਬੈਂਡ ਵਾਈਫ ਦੀ ਘੱਟ ਬਣਦੀ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਬਾਪੂ ਸੜਕਾਂ ਤੇ ਰਲੂਗਾ ਨਾ। ਹੁਣ ਹੁਣ ਬੇਟੀ ਸਹੀ ਆ ਜਾਂ ਬਾਪੂ ਸਹੀ ਆ? ਬਾਪੂ ਕਹਿੰਦਾ, ਉਹ ਕਹਿੰਦੇ ਵੀ ਕੱਪੜੇ ਤੇਰੇ ਗੰਦੇ ਆ, ਮੈਂ ਤੈਨੂੰ ਰੱਖ ਨਹੀਂ ਸਕਦੀ। ਹੁਣ ਬਾਪੂ ਸਹੀ ਆ ਕਿ ਬੇਟਾ ਸਹੀ ਆ? ਵੀ ਬਾਪੂ ਕਹਿੰਦਾ ਮੈਂ ਬੇਟੇ ਨੂੰ ਕਿਹਾ ਵੀ ਪੁੱਤ ਮੇਰੇ ਤੋਂ ਸੁੱਕੀ ਰੋਟੀ ਖਾਧੀ ਨਹੀਂ ਜਾਂਦੀ ਮਿਰਚ ਨਾਲ, ਵੀ ਮੈਨੂੰ ਦੰਦ ਹੈ ਨਹੀਂ। ਉਹ ਕਹਿੰਦਾ ਇਹੀ ਮਿਲਣੀ ਆ, ਖਾਣੀ ਖਾ, ਨਹੀਂ ਤਾਂ ਜਾ। ਫਿਰ ਬਾਪੂ ਸਹੀ ਆ ਕਿ ਬਾਪੂ ਦੀ ਘਰ ਵਾਲੀ ਸਹੀ ਆ? ਬਾਪੂ ਕਹਿੰਦਾ ਮੈਂ ਘਰੇ ਗਿਆ ਤੇ ਉੱਥੇ ਮੇਰੇ ਨਾਲ ਲੜ ਪਏ, ਮੇਰੇ ਡੰਡੇ ਮਾਰੇ। ਹੁਣ ਇਹ ਵਾਹਿਗੁਰੂ ਜਾਣਦਾ ਗਲਤ ਸਹੀ ਕੌਣ ਆ, ਪਰ ਇੱਕ ਗੱਲ ਸਾਨੂੰ ਗਲਤ ਲੱਗੀ ਆ ਵੀ ਇਹ ਬਜ਼ੁਰਗ ਇਸ ਉਮਰ ਦੇ ਵਿੱਚ ਸੜਕਾਂ ਤੇ ਰੁਲਦਾ, ਇਹ ਕੋਈ ਸਿਆਣੀ ਗੱਲ ਨਹੀਂ ਹੈ, ਇਹ ਕੋਈ ਚੰਗੀ ਗੱਲ ਨਹੀਂ। ਤੇ ਅਸੀਂ ਬਾਪੂ ਜੀ ਨੂੰ ਸੁਪਨਿਆਂ ਦੇ ਘਰ ਵਿੱਚ ਵਾਹਿਗੁਰੂ ਕਿਰਪਾ ਕਰਨ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ, ਬਾਪੂ ਜੀ ਇੱਥੇ ਰਹਿ ਕੇ ਆਪਣਾ ਜੀਵਨ ਅਗਲਾ ਬਤੀਤ ਕਰ ਸਕਣ। ਬਾਕੀ ਇਹਨਾਂ ਦੇ ਬੱਚਿਆਂ ਨਾਲ ਗੱਲ ਹੋ ਗਈ ਆ, ਜੇ ਉਹ ਆਉਣ ਲੈ ਕੇ ਜਾਣ ਜ਼ਿੰਮੇਵਾਰੀ ਨਾਲ ਵੀ ਅਸੀਂ ਸੰਭਾਲਾਂਗੇ, ਬਾਪੂ ਦੀ ਸੇਵਾ ਕਰਾਂਗੇ, ਤਾਂ ਉਹ ਵੀ ਲਿਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।